ਇਹ ਤੁਹਾਡੇ ਲਈ ਖਤਰੇ ਦੀਆਂ ਘੰਟੀਆਂ ਵੱਜ ਰਹੀਆਂ ਨੇ। ਆਪਾਂ ਹਾਲੇ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦੇ ਵਿੱਚ ਆਣ ਕੇ ਅਰਦਾਸ ਕਰਿਆ ਕਰੋ, ਵਾਹਿਗੁਰੂ ਇਹ ਤੇਰਾ ਦੇਸ਼ ਹੈ, ਪੰਜਾਬ ਬੜਾ ਅਮੀਰ ਸੂਬਾ, ਇਹ ਸ਼ਹੀਦਾਂ ਦੀ ਬਸਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇਹ ਪੀਰਾਂ ਦੀ ਧਰਤੀ ਹੈ, ਇਹ ਯੋਧਿਆਂ ਦਾ ਦੇਸ਼ ਹੈ, ਇਹ ਸੰਤਾਂ ਦਾ ਦੇਸ਼ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਨੇ ਤਖਤ ਦੀ ਰਚਨਾ ਕਰ ਦਿੱਤੀ ਹੈ। ਅੰਮ੍ਰਿਤ ਵੇਲੇ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਹੁੰਦਾ, ਮਨ ਜੁੜਦਾ ਅਕਾਲ ਪੁਰਖ ਦੇ ਨਾਲ। ਆਪਣੇ ਹੱਕ ਵਾਸਤੇ ਲੜਨ ਵਾਸਤੇ ਛੇਵੇਂ ਪਾਤਸ਼ਾਹ ਨੇ ਢਾਡੀ ਸੱਦੇ ਫਿਰ ਤਖਤ ਦੇ ਉੱਤੇ ਢਾਡੀ ਨੱਥਾ ਤੇ ਬਾਬਾ ਅਬਦੁੱਲਾ, ਉਹਨਾਂ ਨੇ ਜਦੋਂ ਆਣ ਕੇ ਉੱਚੀਆਂ ਸੁਰਾਂ ਦੇ ਵਿੱਚ ਵਾਰਾਂ ਪੜ੍ਹੀਆਂ ਨਾ, ਤਾਂ ਨਾੜਾਂ ਦੇ ਵਿੱਚ ਜੰਮਿਆ ਹੋਇਆ ਖੂਨ ਪਿਘਲ ਪਿਆ। ਫਿਰ ਲੌਢਾ ਵੇਲਾ ਹੋ ਜਾਂਦਾ। ਢਾਡੀਆਂ ਤੋਂ ਬਾਅਦ ਫਿਰ ਦੰਗਲ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਘੋਲ ਕਰਨਾ, ਕੁਸ਼ਤੀਆਂ ਕਰਨੀਆਂ। ਇੱਕ ਨਵਾਂ ਮੋੜ ਦਿੱਤਾ ਜਾ ਰਿਹਾ ਸਿੱਖੀ ਨੂੰ। ਸੱਚੇ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਸਿੱਖਾਂ ਵਿੱਚ, ਕਿਉਂਕਿ ਜਿਨ੍ਹਾਂ ਹੱਥਾਂ ਦੇ ਵਿੱਚ ਮਾਲਾ ਸੀ ਉਹਨਾਂ ਹੱਥਾਂ ਵਿੱਚ ਤਲਵਾਰਾਂ ਦਿੱਤੀਆਂ, ਤੇ ਤਲਵਾਰਾਂ ਦੇ ਕੇ ਤਲਵਾਰਾਂ ਨੂੰ ਚਲਾਉਣ ਵਾਸਤੇ ਇਹਨਾਂ ਡੌਲਿਆਂ ਦੇ ਵਿੱਚ ਬਲ ਭਰਨ ਵਾਸਤੇ ਫਿਰ ਢੱਡਾਂ ਦੀਆਂ ਟਣਕਾਰਾਂ ਨਾਲ ਟਣਕਾਈਆਂ ਗਈਆਂ, ਜਿਹੜੀਆਂ ਮੁਰਦਿਆਂ ਨੂੰ ਠਾਲ ਦਿੰਦੀਆਂ ਨੇ। ਸੱਚੇ ਪਾਤਸ਼ਾਹ ਨੇ ਐਲਾਨ ਕਰ ਦਿੱਤਾ, ਕਹਿੰਦੇ ਜਿਹੜੇ ਵੀ ਸਿੱਖ ਆਉਣ ਉਹ ਮਾਇਆ ਨਹੀਂ, ਉਹ ਸੋਹਣੇ ਸੋਹਣੇ ਸ਼ਸਤਰ ਲੈ ਕੇ ਆਓ, ਸੋਹਣੇ ਸੋਹਣੇ ਘੋੜੇ ਲੈ ਕੇ ਆਓ ਤੇ ਆਪਣੀਆਂ ਜਵਾਨੀਆਂ ਭੇਟ ਕਰੋ। ਜਿਹਦੇ ਕੋਲ ਚਾਰ ਪੁੱਤ ਹੈ ਉਹ ਇੱਕ ਗੁਰੂ ਘਰ ਦੇ ਵਿੱਚ ਆਣ ਕੇ ਭੇਟ ਕਰੋ। ਇਹ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਦਿਨ ਬ ਦਿਨ ਹੁੰਦੀ ਗਈ, ਦਿਨ ਬ ਦਿਨ ਚੜ੍ਹਦੀ ਕਲਾ। ਚਰਚਾ ਫੈਲ ਗਈ ਸ਼੍ਰੀ ਅਕਾਲ ਤਖਤ ਸਾਹਿਬ ਜਿਹਦੀ ਬਣਤਰ ਵੇਖੋ ਕੈਸੀ ਬਣੀ ਹੈ। ਯਾਦ ਰੱਖਿਓ, ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਨਾਲ ਬੋਲਿਓ ਕਿੰਨੇ ਜੀ? ਚਾਰ ਦਰਵਾਜ਼ੇ, ਚਾਰੇ ਹੀ ਦਿਸ਼ਾਵਾਂ ਵੱਲ ਨੂੰ ਖੁੱਲ੍ਹਦੇ ਨੇ ਤੇ ਸਾਰਿਆਂ ਧਰਮਾਂ ਦਾ ਉੱਥੇ ਆਉਣਾ ਜਾਣਾ ਲੱਗਿਆ ਰਹਿੰਦਾ। ਅਸੀਂ ਇਹ ਦਰਵਾਜ਼ੇ ਤਾਂ ਉਦਣ ਵੀ ਨਹੀਂ ਬੰਦ ਕੀਤੇ ਜਿੱਦਣ ਇੱਥੇ ਤੋਪਾਂ ਅੰਦਰ ਵੜ ਗਈਆਂ ਸੀ। ਦਰਬਾਰ ਸਾਹਿਬ ਦੇ ਦਰਵਾਜ਼ੇ ਨਹੀਂ ਲੱਗਦੇ, ਯਾਦ ਰੱਖਿਓ, ਉਹਦੇ ਬਾਹਰਲੇ ਪਾਸੇ ਕੁੰਡਾ ਨਹੀਂ ਲੱਗਾ। ਚਾਰੇ ਦਿਸ਼ਾਵਾਂ ਵੱਲ ਨੂੰ ਖੁੱਲ੍ਹਦੇ ਨੇ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼, ਚੌ ਵਰਨਾ ਕੋ ਸਾਂਝਾ, ਸਾਰਿਆਂ ਦਾ ਸਾਂਝਾ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ। ਪਰ ਯਾਦ ਰੱਖਿਓ, ਦਰਬਾਰ ਸਾਹਿਬ ਸਾਰਿਆਂ ਦਾ ਸਾਂਝਾ ਹੈ ਤੇ ਦਰਬਾਰ ਸਾਹਿਬ ਦੇ ਸਾਹਮਣੇ ਰਚਿਆ ਹੋਇਆ ਅਕਾਲ ਤਖਤ ਉਹ ਸਾਡਾ ਕਿਸੇ ਨਾਲ ਸਾਂਝਾ ਨਹੀਂ, ਕਿਉਂਕਿ ਤਖਤ ਕੌਮ ਦੇ ਹੁੰਦੇ ਨੇ, ਤਖਤ ਕਿਸੇ ਦੇ ਨਾਲ ਵੰਡੇ ਨਹੀਂ ਜਾਂਦੇ। ਜਿੱਥੋਂ ਰਾਜਨੀਤੀ ਵਿਚਾਰਾਂ ਹੁੰਦੀਆਂ, ਰਾਜਨੀਤੀ ਸਟੈਪ ਚੁੱਕੇ ਜਾਂਦੇ ਆ। ਮੇਰੇ ਵਰਗਾ ਢਾਡੀ ਕਿਤੇ ਕਿਤੇ ਵੋਟਾਂ ਦੀ ਗੱਲ ਕਰ ਦੇਵੇ ਨਾ ਮਾੜੀ ਮੋਟੀ, ਤਾਂ ਕਈ ਕਹਿਣਗੇ ਜੀ ਢਾਡੀ ਰਾਜਨੀਤੀ ਗੱਲਾਂ ਕਿਉਂ ਕਰਦੇ ਆ? ਫਿਰ ਮੈਂ ਇਹ ਗੱਲ ਕਹਿਣਾ ਹੁੰਦਾ ਕਿ 10ਵੇਂ ਪਾਤਸ਼ਾਹ ਨੇ ਸਾਨੂੰ ਦਿੱਤੇ 52 ਹੁਕਮਨਾਮੇ। ਉਹਨਾਂ 52 ਹੁਕਮਨਾਮਿਆਂ ਵਿੱਚ ਇੱਕ ਹੁਕਮਨਾਮਾ ਹੈ ਕਿ ਸਿੱਖ ਨੇ ਰਾਜਨੀਤੀ ਪੜ੍ਹਨੀ ਤੇ ਵਿਚਾਰਨੀ।
ਤੇ ਸ਼੍ਰੀ ਅਕਾਲ ਤਖਤ ਸਾਹਿਬ ਰਾਜਨੀਤੀ ਸਟੈਪ ਚੁੱਕਣ ਵਾਸਤੇ ਸਾਜਿਆ ਗਿਆ ਸੀ, ਤੇ ਉਸੇ ਤਖਤ ਦੇ ਉੱਤੇ ਛੇਵੇਂ ਪਾਤਸ਼ਾਹ ਨੇ ਢਾਡੀ ਸੱਦੇ ਕਿ ਨਹੀਂ ਸੱਦੇ? ਸੱਦੇ ਨਾ ਜੀ। ਤੇ ਜੇ ਤਖਤ ਉੱਤੇ ਢਾਡੀ ਸੱਦੇ, ਫਿਰ ਉੱਥੇ ਵਿਚਾਰਾਂ ਹੋਣੀਆਂ। ਜੇ ਵਿਚਾਰ ਦੀ ਗੱਲ ਕਰੀਏ ਤੇ ਪ੍ਰਚਾਰਕ ਜੇ ਰਾਜਨੀਤੀ ਪੜ੍ਹਦਾ ਤੇ ਵਿਚਾਰ ਹੁਣ ਆਪਣੇ ਨਿਆਣਿਆਂ ਨਾਲ ਥੋੜੀ ਕਰਨੀ ਹੈ, ਵਿਚਾਰ ਸੰਗਤ ਵਿੱਚ ਹੀ ਹੋਣੀ ਹੈ। ਮੀਰੀ ਤੇ ਪੀਰੀ ਦੋ ਨਿਸ਼ਾਨ ਸਾਹਿਬ ਝੂਲਦੇ ਨੇ ਦਰਬਾਰ ਸਾਹਿਬ, ਕਦੇ ਖੜੋ ਕੇ ਗੌਰ ਨਾਲ ਵੇਖਿਓ, ਇੱਕ ਨਿਸ਼ਾਨ ਸਾਹਿਬ ਦੂਜੇ ਨਿਸ਼ਾਨ ਸਾਹਿਬ ਤੋਂ 1.5-2 ਫੁੱਟ ਛੋਟਾ ਹੈ। ਔਰ ਜਿਹੜਾ ਉੱਚਾ ਨਿਸ਼ਾਨ ਸਾਹਿਬ ਹੈ ਉਹ ਹੈ ਧਰਮ ਦਾ, ਜਿਹੜਾ 1.5 ਫੁੱਟ ਨੀਵਾਂ ਨਿਸ਼ਾਨ ਸਾਹਿਬ ਹੈ ਉਹ ਹੈ ਰਾਜਨੀਤੀ ਦਾ। ਤੇ ਯਾਦ ਰੱਖਿਓ, ਜਿੰਨੀ ਦੇਰ ਤੱਕ ਰਾਜਨੀਤੀ ਧਰਮ ਦੇ ਥੱਲੇ ਰਹੀ, ਕਿਸੇ ਨੇ ਸਾਡਾ ਬਾਲ ਨਹੀਂ ਵਿੰਗਾ ਕੀਤਾ। ਤੇ ਜਦਣ ਦਾ ਸਾਡੇ ਲੀਡਰਾਂ ਨੇ ਖਲਾਰਾ ਪਾ ਲਿਆ, ਇਹਨਾਂ ਨੇ ਧਰਮ ਉੱਤੇ ਲੈ ਆਂਦਾ, ਮਾਫ ਕਰਨਾ, ਰਾਜਨੀਤੀ ਉੱਪਰ ਲੈ ਆਂਦੀ ਤੇ ਧਰਮ ਥੱਲੇ ਲੈ ਆਂਦਾ, ਨਾ ਆਪਣਾ ਕੁਝ ਰੱਖਿਆ ਤੇ ਨਾ ਸਾਡਾ ਕੁਝ ਰਹਿਣ ਦਿੱਤਾ। ਇਹ ਵੀ ਸੱਚਾਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਐਨ ਸਾਹਮਣੇ ਆ। ਤੁਸੀਂ ਅਕਾਲ ਤਖਤ ਸਾਹਿਬ ਤੇ ਮੱਥਾ ਟੇਕੋ, ਮਾਫ ਕਰਨਾ, ਦਰਬਾਰ ਸਾਹਿਬ ਮੱਥਾ ਟੇਕੋਗੇ ਨਾ ਤੇ ਪਿੱਛੇ ਭੌਂ ਕੇ ਦੇਖੋ, ਤੁਹਾਨੂੰ ਅਕਾਲ ਤਖਤ ਨਜ਼ਰ ਨਹੀਂ ਆਉਂਦਾ। ਤੇ ਜਦੋਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੱਥਾ ਟੇਕੋਗੇ, ਸਾਹਮਣੇ ਪਏ ਹੋਏ ਸ਼ਾਸਤਰਾਂ ਵਾਲੇ ਉਹਦੇ ਗੁੰਬਦ ਦੇ ਉੱਪਰ ਦੀ ਵੇਖਣ ਦਾ ਯਤਨ ਕਰਿਓ, ਤੁਹਾਨੂੰ ਦਰਬਾਰ ਸਾਹਿਬ ਨਜ਼ਰ ਆਊਗਾ। ਕਾਰਨ ਕਿ ਸਿੱਖਾ, ਜਦੋਂ ਤੂੰ ਗੁਰੂ ਦੀ ਸ਼ਰਨ ਵਿੱਚ ਆਉਣਾ, ਕੇਵਲ ਤੇ ਕੇਵਲ ਤੇਰਾ ਧਿਆਨ ਉਸ ਵੇਲੇ ਗੁਰਬਾਣੀ ਵਿੱਚ ਤੇ ਗੁਰੂ ਦੇ ਚਰਨਾਂ ਵਿੱਚ ਹੋਣਾ ਚਾਹੀਦਾ, ਹੋਰ ਗੱਲ ਨਹੀਂ। ਤੇ ਜਦੋਂ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਰਾਜਨੀਤੀ ਵਿਚਾਰ ਕਰਨੀ ਹੈ ਤੇ ਪਹਿਲਾਂ ਸਾਹਮਣੇ ਗੁਰੂ ਨੂੰ ਮੁੱਖ ਰੱਖ ਕੇ ਵਿਚਾਰ ਕਰਨੀ ਹੈ, ਉਹਦੀ ਬਣਤਰ ਐਵੇਂ ਦੀ ਹੈ। ਹੁਣ ਇੱਕ ਵਾਰੀ ਮੈਂ ਜੈਕਾਰਾ ਲਵਾਉਣ ਲੱਗਾ ਸਿੰਘ ਕੋਲੋਂ, ਮੇਰੇ ਭੈਣ ਭਰਾ ਉਹ ਬਾਂਹ ਖੜੀ ਕਰਕੇ ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦਿਓ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਸਿੱਖ। ਬੁਲਾ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਦੋ ਦੋ ਹੱਥ ਖੜੇ ਕਰਕੇ ਸਬੂਤ ਦਿੱਤਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਇਵੇਂ ਹੀ ਹੈ ਨਾ ਜੀ? ਹੁਣ ਜਦੋਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ ਤੇ ਉੱਥੇ ਭੀੜ ਲੱਗੀ ਆ, ਲਾਈਨ ਲੱਗੀ ਹੈ, ਤੇ ਘੱਟੋ ਘੱਟ ਘੰਟਾ ਸਵਾ ਘੰਟਾ ਮੱਥਾ ਟੇਕਣ ਨੂੰ ਲੱਗ ਜਾਂਦਾ। ਥੋੜਾ ਜਿਹਾ ਸਿਰ ਮਾਰ ਕੇ ਹੁੰਗਾਰਾ ਭਰੋ, ਲੱਗਦਾ ਨਾ ਜੀ ਇੰਨਾ ਟਾਈਮ? ਭਾਵ ਐਡੀ ਲੰਮੀ ਲਾਈਨ ਲੱਗੀ ਹੈ ਕਿ ਦਰਬਾਰ ਸਾਹਿਬ ਮੱਥਾ ਟੇਕਣਾ ਹੋਵੇ ਤੇ ਸਵਾ ਘੰਟਾ ਡੇਢ ਘੰਟਾ ਲਾਈਨ ਵਿੱਚ ਖੜੇ ਹੋ ਕੇ ਵਾਰੀ ਆਉਂਦੀ ਹੈ ਦਰਬਾਰ ਸਾਹਿਬ ਤੱਕ ਮੱਥਾ ਟੇਕਣ ਦੀ। ਤੇ ਕਦੇ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਲਾਈਨ ਲੱਗੀ ਵੇਖੀ? ਸੰਗਤ ਤਾਂ ਉਹੀ ਹੈ, ਕਦੇ ਉਧਰ ਲਾਈਨ ਲੱਗੀ ਵੇਖੀ? ਤੁਸੀਂ ਬਾਹਾਂ ਖੜੀਆਂ ਕਰਕੇ ਤੇ ਕਹਿ ਦਿੱਤਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਪਰ ਕਦੇ ਪੌੜੀਆਂ ਚੜ੍ਹ ਕੇ ਕਿੰਨੇ ਸਿੱਖ ਨੇ ਜਿਹੜੇ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਨਤਮਸਤਕ ਹੁੰਦੇ ਨੇ? 100 ਵਿੱਚੋਂ 3।
100 ਚੋਂ 3 ਸਿੱਖ ਜਿਹੜੇ ਪੌੜੀਆਂ ਚੜ੍ਹ ਕੇ ਇੱਧਰ ਦੀ ਮੱਥਾ ਟੇਕ ਕੇ ਪਰਲੇ ਪਾਸਿਓਂ ਦੀ ਉਤਰਦੇ ਨੇ, 100 ਚੋਂ 3। ਨਹੀਂ ਤੇ ਬਾਕੀ ਦੇ ਤੇ ਮੋਹਰ ਦੀ ਲੰਘਣ ਲੱਗੇ ਸਿਰ ਝੁਕਾ ਦਿੰਦੇ ਆ, ਐਵੇਂ ਬਗਾਨਿਆਂ ਵਾਂਗੂ ਜਿਵੇਂ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਹੈ ਕੀ। ਇੱਕ ਵਾਰੀ ਰਲ ਕੇ ਕਹੋ ਸਤਨਾਮ। ਜਿਸ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦਾ ਆਪ ਜੀ ਅੱਜ ਪ੍ਰਕਾਸ਼ ਪੁਰਬ ਮਨਾ ਰਹੇ ਹੋ ਨਾ, ਉਹ ਧਰਤੀ ਐਡੀ ਕਰਮਾਂ ਵਾਲੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਦੋਂ ਪਹਿਲਾ ਥੜਾ ਬਣਿਆ, ਪਿੱਛੇ ਭਾਵੇਂ ਜਿੰਨੀ ਮਰਜ਼ੀ ਸੰਗਤ ਸੇਵਾ ਕਰਦੀ ਸੀ ਇੱਟਾਂ ਗਾਰਾ ਫੜਾਉਣ ਦੀ, ਪਰ ਅਗਲੇ ਪਾਸੇ ਕੇਵਲ ਤੇ ਕੇਵਲ 3 ਸਰੀਰ ਲੱਗੇ ਸੀ। ਇੱਕ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਆਪ, ਇੱਕ ਭਾਈ ਗੁਰਦਾਸ ਜੀ ਤੇ ਇੱਕ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਇਹ ਤਿੰਨਾਂ ਸਰੀਰਾਂ ਤੋਂ ਇਲਾਵਾ ਚੌਥੇ ਸਰੀਰ ਨੇ ਇੱਟ ਨਹੀਂ ਲਾਈ ਥੜੇ ਦੀ ਚੱਕ ਕੇ, ਪਿੱਛੋਂ ਫੜਾਉਂਦੇ ਜ਼ਰੂਰ ਰਹੇ ਆ। ਅਗਲੇ ਪਾਸੇ ਸੇਵਾ ਜਿਹੜੀ ਇਹਨਾਂ ਦੀ ਸੀ। ਤੇ ਜੇ ਮੀਰੀ ਪੀਰੀ ਦੇ ਮਾਲਕ ਨੇ ਇਹ ਸਿਧਾਂਤ ਉੱਥੇ ਬਣਾਇਆ, ਫਿਰ ਸਿੱਖ ਉੱਥੇ ਜਾ ਕੇ ਨਤਮਸਤਕ ਕਿਉਂ ਨਹੀਂ ਹੁੰਦਾ ਬਾਈ?